ਮਾਂ ਜੋਗ ਫਰੀਦਕੋਟ ਐਸਐਸਪੀ ਡਾਕਟਰ ਪ੍ਰਗਿਆ ਜੰਦੀ ਰੈਨ ਮਾਈਟ ਜਿਹੜਾ ਫਰੀਦਕੋਟ ਜ਼ਿਲ੍ਹੇ ਵੱਲੋਂ ਲਗਾਤਾਰ ਹੀ ਮਾੜੇ ਅੰਸ਼ਤਾਂ ਦੇ ਤੇ ਨਸ਼ਾ ਕਰਮ ਕੋਈ ਨਾ ਕੋਈ ਮਹਿਮ ਚਲਾਈ ਜਾਂਦੀ ਚੈਕਿੰਗ ਨਾਕਾ ਬੰਦੀ ਕੀਤੀ ਜਾਂਦੀ ਹੈ ਇਹ ਅਸੀਂ ਜੈਜੀਤ ਜੋ ਸਾਧ ਕੁਝ ਪੋਸਟੜੇ ਉਹਨੂੰ ਉਸ ਟਾਈਮ ਇੱਕ ਸ਼ੱਕ ਦੇ ਅਧਾਰ ਤੇ ਗੱਡੀ ਰੋਕੀ ਜਿਸ ਦੇ ਵਿੱਚ ਬਬਲਜੀਤ ਸਿੰਘ ਸਿਵਾਸੀ ਸੰਗਰਾ ਹੋ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਪੁਛਗ ਵਿੱਚ ਜਿਹੜੀ ਮੈਂਜਗ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਤੇ ਜਦੋਂ ਉਸ ਦੀ ਗੱਡੀ ਦੀ ਚੈਕਿੰਗ ਕੀਤੀ ਗਈ ਤਾਂ ਉਸ ਦੇ ਵਿੱਚੋਂ 2740 ਨਸ਼ੀਲੀਆਂ ਗੋਲੀਆਂ 4500 ਕੈਪਸੂਲ ਤੇ ਸਾਡੇ 300 ਜਿਹੜੀਆਂ ਆਪਾਂ ਪੀਣ ਵਾਲੀ ਜਿਹੜੀਆਂ ਆਪਾਂ ਕਹਿੰਦੇ ਸ਼ੀਸ਼ੀਆਂ ਨਸ਼ੀਲੀਆਂ ਉਹ ਮਿਲੀਆਂ ਜਿਹਨਾਂ ਦੇ ਤੇ ਅਸੀਂ 100 ਪਾਈ ਨੰਬਰ ਮੁਕੱਦਮਾ ਰਜਿਸਟਰ ਕੀਤਾ ਤੇ ਜਿਸ ਦੀ ਜਿਹਨੂੰ ਦੋ ਦਿਨ ਤੇ ਰਿਮਾਂਡ ਤੇ ਆ ਤੇ ਅਸੀਂ ਪੁੱਛ ਗਿਸ਼ਤੇ ਜਿਹੜਾ ਇਹਨੇ ਦੱਸਿਆ ਵੀ ਅੱਗੇ ਜਿਹੜਾ ਮੈਂ ਇਹ ਨਸ਼ਾ ਅਸੀਂ ਅੱਗੇ ਵੀ ਦਿੰਦਾ ਹਾਂ ਸਾ ਤੋ ਆਲਮਜੀਤ ਵਾਸੀ ਦਾਬਲ ਕਰਨ ਦਾ ਉਸ ਨੂੰ ਨੋਮਿਨੇਟ ਕਰਕੇ ਤੇ ਉਸ ਦੀ ਗ੍ਰਿਫਤਾਰੀ ਪਾਈ ਪਾਈ ਗਈ